ਕੁੜੀਆਂ ਦੀ ਜ਼ਿੰਦਗੀ ਕਿੰਨੀ ਕੁ ਮੁਸ਼ਕਲ ਹੁੰਦੀ ਹੈ ਇਸ ਦਾ ਇਹ ਕਹਾਣੀ ਸੁਣ ਕੇ ਤੁਸੀਂ ਅੰਦਾਜ਼ਾ ਲਾ ਹੀ ਲਓਗੇ ਕੁੜੀਆਂ ਭਾਵੇਂ ਖੁੱਲੇ ਖਿਆਲਾਂ ਦੀਆਂ ਹੋਣ ਭਾਵੇਂ ਘਰੇਲੂ ਖਿਆਲਾਂ ਦੀਆਂ ਹੋਣ ਕੁੜੀਆਂ ਦੀ ਜ਼ਿੰਦਗੀ ਹਮੇਸ਼ਾ ਮੁਸ਼ਕਲ ਹੀ ਰਹਿੰਦੀ ਆ ਕਹਿੰਦੇ ਨੇ ਕਿ ਕੁੜੀਆਂ ਪੜ੍ਹ ਲਿਖ ਜਾਣ ਵੱਡੇ ਸ਼ਹਿਰਾਂ ਵਿੱਚ ਰਹਿ ਜਾਣ ਤਾਂ ਚੰਗੇ ਕੰਮ ਕਰਨ ਲੱਗ ਜਾਣ ਤਾਂ ਉਹਨਾਂ ਦੀ ਜ਼ਿੰਦਗੀ ਆਸਾਨ ਹੋ ਜਾਂਦੀ ਹੈ ਅੱਜ ਵੀ ਇਹ ਕਹਾਣੀ ਹੈ ਨਿਮਰਤ ਭੈਣ ਦੀ ਇਹ ਭੈਣ ਜਿਹੜੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਉਹ ਇੱਕ ਬਹੁਤ ਵੱਡੀ ਇਵੈਂਟ ਕੰਪਨੀ ਦੇ ਵਿੱਚ ਮੈਨੇਜਰ ਦਾ ਕੰਮ ਕਰਦੀ ਹੈ ਚੰਗੀ ਜ਼ਿੰਦਗੀ ਹੈ ਵੱਡੇ ਸ਼ਹਿਰਾਂ ਦੇ ਵਿੱਚ ਵੱਡੀਆਂ ਕੰਪਨੀਆਂ ਦੇ ਵਿੱਚ ਕੰਮ ਕਰਦੀ ਰਹੀ ਹੈ ਇੰਸਟਾਗ੍ਰam ਤੇ ਇਹਨੇ ਆਪਣੀ ਆਈਡੀ ਬਣਾਈ ਉਹ ਆਈਡੀ ਮਸ਼ਹੂਰ ਹੋ ਗਈ ਇੰਸਟਾਗ੍ਰam ਨੇ ਮਸ਼ਹੂਰੀ ਤਾਂ ਦਿੱਤੀ ਪਰ ਇਸ ਦੀ ਜ਼ਿੰਦਗੀ ਦੇ ਵਿੱਚ ਨਾਲ-ਨਾਲ ਐਸਾ ਕੰਮ ਵੀ ਕਰ ਦਿੱਤਾ ਕਿ ਇਹਨੂੰ ਆਪਣੇ ਘਰਦਿਆਂ ਤੋਂ ਤਾਂ ਹੀ ਨਹੀਂ ਸਮਾਜ ਨਾਲ ਵੀ ਲੜਨਾ ਮੁਸ਼ਕਲ ਹੋ ਗਿਆ ਭੈਣ ਦੱਸਦੀ ਹੈ ਕਿ ਇਹਨਾਂ ਦੀਆਂ ਤਸਵੀਰਾਂ ਇਹਨਾਂ ਦੀ ਆਈਡੀ ਦੀਆਂ ਇਹਨਾਂ ਦੀਆਂ ਵੀਡੀਓ ਚੱਕ ਕੇ ਕਿਸੇ ਐਸੀਆਂ ਵੀਡੀਓ ਦੇ ਉੱਪਰ ਲਾ ਦਿੱਤੀਆਂ ਗਈਆਂ ਜਿਨ੍ਹਾਂ ਦੇ ਔਰਤਾਂ ਦੇ ਕੱਪੜੇ ਹੀ ਪੂਰੇ ਨਹੀਂ ਪਏ ਸੀ ਕਿ ਅਲਫ ਦੀਆਂ ਤਰੀਕੇ ਦੇ ਨਾਲ ਸਾਰੇ ਦੇ ਸਾਰੇ ਕੱਪੜੇ ਉਹਨਾਂ ਦੇ ਨਹੀਂ ਸੀ ਇਹਨਾਂ ਦੀ ਆਈਡੀ ਤਾਂ ਜਿਹੜੇ ਵਿਊ ਆਣੇ ਸੀਗੇ ਉਸ ਤੋਂ ਵੱਧ ਵਾਇਰਲ ਉਹ ਤਸਵੀਰਾਂ ਹੋ ਗਈਆਂ ਜਿਹੜੀਆਂ ਇਹਨਾਂ ਦੇ ਚਿਹਰਾ ਕੱਟ ਕੇ ਬਿਨਾ ਕੱਪੜਿਆਂ ਤੋਂ ਵਾਲੀਆਂ ਔਰਤਾਂ ਦੇ ਉੱਤੇ ਲਗਾ ਦਿੱਤੀਆਂ ਗਈਆਂ ਤੁਸੀਂ ਦੇਖੋ ਇੱਕ ਕੁੜੀ ਦੀ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਮੁਸ਼ਕਲ ਆਉਂਦੀ ਹੈ ਤੇ ਇਹ ਫਿਰ ਇਹ ਭੈਣ ਨੇ ਕਿਵੇਂ ਲੜੀ ਕਿਵੇਂ ਉਸ ਮੁਸ਼ਕਲ ਨਾਲ ਹੱਲ ਕੀਤਾ ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਤੇ ਹੋ ਜਾਂ ਇੰਸਟਾਗ੍ਰam ਚਲਾਉਂਦੇ ਹੋ ਜਾਂ ਕੋਈ ਵੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਆਪਣੀਆਂ ਫੋਟੋਆਂ ਪਾਉਂਦੇ ਹੋ ਤਾਂ ਜ਼ਰੂਰ ਇਸ ਭੈਣ ਦੀਆਂ ਗੱਲਾਂ ਸੁਣਿਓ ਜੇਕਰ ਤੁਸੀਂ ਇਹੋ ਜਿਹੀ ਕਿਸੇ ਘਟਨਾਵਾਂ ਦੇ ਵਿੱਚ ਫਸ ਗਿਓ ਤਾਂ ਤਾਂ ਵੀ ਇਹ ਜ਼ਰੂਰ ਸੁਣੋ ਕਿ ਭੈਣ ਤੁਹਾਨੂੰ ਦੱਸੂਗੀ ਕਿ ਇਹਨਾਂ ਗੱਲਾਂ ਤੋਂ ਨਿਕਲਿਆ ਕਿਵੇਂ ਜਾ ਸਕਦਾ ਸਾਡੇ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ ਇੰਸਟਾਗ੍ਰam ਤੇ ਐਕਚੁਅਲ 'ਚ ਮੈਂ ਟਿਕਟੋਕ ਚਲਾਉਂਦੀ ਸੀਗੀ ਪਹਿਲਾਂ ਫਿਰ ਮੈਨੂੰ ਬਹੁਤ ਸ਼ੌਂਕ ਸੀਗਾ ਵੀਡੀਓਜ਼ ਵਗੈਰਾ ਬਣਾਉਣ ਦਾ ਫਿਰ ਟਿਕਟੋਕ ਬੰਦ ਹੋ ਗਿਆ ਹੌਲੇ ਹੌਲੇ ਬਸ ਮੈਂ ਇੰਸਟਾ ਤੇ ਸ਼ੁਰੂ ਕੀਤੀ ਆਪਣੀ ਲਾਈਫ ਦੇਖੋ ਲੋਕੀ ਬਹੁਤ ਗਲਤ ਜੱਜ ਕਰਦੇ ਆ ਮੈਨੂੰ ਵੀ ਵੀ ਮਤਲਬ ਮੈਨੂੰ ਨਾ ਮਤਲਬ ਇੱਕ ਵਧੀਆ ਲਾਈਫ ਸਟਾਈਲ ਜੀਣ ਦਾ ਬਹੁਤ ਵਧੀਆ ਲੱਗਦਾ ਮੈਨੂੰ ਵੀ ਆਪਾਂ ਚੰਗਾ ਪਾਈਏ ਚੰਗਾ ਖਾਈਏ ਹਨਾ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗਦੀ ਹੈ ਵੀ ਮੈਨੂੰ ਇਹ ਨਹੀਂ ਵੀ ਕਿ ਸ਼ੋਅ ਆਫ ਕਰਨਾ ਸ਼ੋਅ ਆਫ ਕਰਨਾ ਨਹੀਂ ਪਰ ਤੁਸੀਂ ਜਿਹੜੀ ਚੀਜ਼ ਤੁਹਾਨੂੰ ਦਿਲ ਨੂੰ ਤਸੱਲੀ ਦਿੰਦੀ ਹੈ ਨਾ ਤੁਸੀਂ ਉਹ ਚੀਜ਼ ਕਰੋ ਮੇਰੇ ਦਿਲ ਨੂੰ ਤਸੱਲੀ ਦਿੰਦੀ ਆ ਮੈਨੂੰ ਮਤਲਬ ਚੰਗਾ ਖਾਣਾ ਪੀਣਾ ਖਾਓ ਚੰਗੇ ਕੱਪੜੇ ਪਾਓ ਘੁੰਮੋ ਫਿਰੋ ਲਾਈਫ ਇੰਜੋਏ ਕਰੋ ਜ਼ਿੰਦਗੀ ਛੋਟੀ ਜੀ ਆ ਜਦੋਂ ਮਰਜੀ ਖਤਮ ਹੋ ਜਾਣੀ ਹੈ ਹਨਾ ਤੇ ਲੋਕਾਂ ਨੇ ਨਾ ਬਹੁਤ ਮਤਲਬ ਮੈਨੂੰ ਗਲਤ ਜੱਜ ਕੁਝ ਮੈਂ ਜਿਆਦਾ ਦੂਰ ਦੀ ਗੱਲ ਨਹੀਂ ਕਰਦੀ ਕਈ ਤਾਂ ਸਾਡੇ ਮਤਲਬ ਗਲੀ ਮੱਲੇ ਚ ਆਪਾਂ ਕਹਿ ਦਿੰਦੇ ਆ ਦੇਖੋ ਮੈਂ ਕਿਸ ਤੋਂ ਡਰ ਕੇ ਗੱਲ ਨਹੀਂ ਕਰਦੀ ਬਿੰਦਾਸ ਗੱਲ ਕਰਦੀ ਆ ਕਈ ਲੋਕ ਐ ਉਹ ਜੇ ਕਈ ਸਾਡੀ ਫੈਮਲੀ ਚ ਵੀ ਬੰਦੇ ਐ ਏਦਾਂ ਦੇ ਆ ਜਿਹੜੇ ਕਿ ਮੈਨੂੰ ਗਲਤ ਜੱਜ ਕਰਦੇ ਵੀ ਇਹ ਤਾਂ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੀ ਆ ਕਿੱਥੋਂ ਮਤਲਬ ਇੰਨਾ ਖਰਚਾ ਕਰਦੀ ਆ ਹੈ ਵੀ ਇਹ ਤਾਂ ਗੱਡੀ ਚ ਘੁੰਮਦੀ ਆ ਇਹ ਤਾਂ ਸੋਨਾ ਪਾ ਕੇ ਰੱਖਦੀ ਆ ਇਹ ਤਾਂ ਸੋਹਣੇ ਸੂਟ ਪਾਉਂਦੀ ਆ ਖਾਂਦੀ ਆ ਯਾ ਦੇਖੋ ਮੈਨੂੰ ਸ਼ੌਕ ਹੈਗਾ ਮੈਂ ਹੁਣ ਮੇਰਾ ਥੋੜੇ ਟਾਈਮ ਪਹਿਲਾਂ ਹੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਤੁਹਾਨੂੰ ਮੈਂ ਦੱਸਦੀ ਆ ਮੇਰਾ ਨਾਂ ਮਤਲਬ ਸੋਸ਼ਲ ਮੀਡੀਆ ਤੇ ਕਿਸੇ ਨੇ ਅਕਾਊਂਟ ਬਣਾਤਾ ਭਾਵਨਾ ਕਰਕੇ ਤੇ ਉਹਦੇ ਤੇ ਮੇਰਾ ਫੇਸ ਲਾ ਕੇ AI AI ਤੇ ਮਤਲਬ ਮੇਰੀ ਪੂਰੀ ਬਾਡੀ ਮਤਲਬ ਬਿਨਾ ਕੱਪੜਿਆਂ ਤੋਂ ਦਿਖਾਣੀ ਜਾਂ ਮਤਲਬ ਗਲਤ ਗਲਤ ਕੱਪੜੇ ਪਾ ਕੇ ਦਿਖਾਣੇ ਤੇ ਮੇਰੇ ਪਾਪਾ ਨੂੰ ਨਾ ਇੱਕ ਦੋ ਜਣਿਆਂ ਨੇ ਗਲੀ 'ਚ ਵੀ ਕਿਹਾ ਵੀ ਵੇਖੀ ਆ ਤਾ ਤੇਰੀ ਕੁਬੀ ਆ ਦਾਦਾ ਕਰਕੇ ਫਿਰ ਨਾ ਮੇਰੇ ਮਤਲਬ ਨਾਨਕੀਓ ਵੀ ਫੋਨ ਫੋਨ ਆਏ ਮੇਰੀ ਮੰਮੀ ਨੂੰ ਵੀ ਵੀ ਵੇਖੀ ਸੀ ਤਾਂ ਨਾ ਨੇਹਾ ਦੀ ਫੋਟੋ ਵੇਖੀ ਸੀ ਆ ਕਿਸੇ ਨੇ ਇਦਾਂ ਪਾਈ ਹੋਈ ਆ ਹੁਣ ਕੋਈ ਮੇਰੀ ਵੀ ਵੀਡੀਓ ਤੇ ਕਮੈਂਟ ਕਰ ਦਿੰਦਾ ਵੀ ਤੁਹਾਡੀ ਤਾਂ ਬੋਡੀ ਸ਼ੇਪ ਇਦਾਂ ਦੀ ਆ ਤੁਹਾਡੇ ਤਾਂ ਮਤਲਬ ਫਲਾਨਾ ਢਿੰਕਾ ਵੀ ਆਪਾਂ ਜਿਹੜੀ ਚੀਜ਼ਾਂ ਨਹੀਂ ਬੋਝ ਸਕਦੇ ਵੀ ਇਦਾਂ ਲੱਗਦੀ ਆ ਉਦਾਂ ਲੱਗਦੀ ਆ ਮਤਲਬ ਠੀਕ ਹੈ ਨਾ ਯਾਰ ਮੇਰੇ ਫਾਦਰ ਨੇ ਮੈਨੂੰ ਆਕੇ ਦੱਸਿਆ ਕਹਿੰਦੇ ਵੀ ਨਾ ਐਦਾਂ ਕਹਿੰਦੇ ਮੈਂ ਕਿਹਾ ਜੜੀ ਫਿਰ ਹੂੰ ਫਿਰ ਕੀ ਹੋ ਗਿਆ ਕਹਿੰਦੇ ਸੀ ਤਾਂ ਮੈਂ ਕਿਹਾ ਮੈਂ ਕੋਈ ਆਪਣਾ ਨੰਗ ਪੂਣਾ ਤਾਂ ਨਹੀਂ ਦਿਖਾ ਰਹੀ ਨਾ ਕਿ ਮੈਂ ਕੋਈ ਨਿੱਕੇ ਨਿੱਕੇ ਬਿਕਨੀ ਪਾ ਕੇ ਡਾਂਸ ਕਰ ਰਹੀ ਆ ਜਾਂ ਫਿਰ ਕੁਝ ਹੋਰ ਕਰ ਰਹੀ ਮੈਂ ਫੁੱਲ ਕੱਪੜੇ ਪਾ ਕੇ ਕਰ ਰਹੀ ਆ ਜੋ ਮੇਰੀ ਬਾਡੀ ਲੈਂਗੁਏਜ ਆ ਉਹ ਤਾਂ ਦੇਖੂਗੀ ਨਾ ਜੋ ਪਰਮਾਤਮਾ ਨੇ ਆਪਾਂ ਨੂੰ ਦਿੱਤਾ ਉਹ ਤਾਂ ਦੇਖੂਗਾ ਮੈਂ ਲੁਕਾ ਨਹੀਂ ਸਕਦੀ ਕਿਤੇ ਮੈਂ ਕਹਿੰਉਂ ਦੇਖੋ ਜੇ ਮੇਰੇ ਫੈਨਸ ਆ ਜਿਹੜੇ ਮੇਰੇ ਇੰਸਟਾ ਤੇ ਮੇਰੀ ਫੋਲੋਇੰਗ ਆ ਜੇ ਉਹ ਮੈਨੂੰ ਪਸੰਦ ਦੀ ਮੇਰੀ ਬੋਡੀ ਕਰਕੇ ਕਰਦੇ ਤੇ ਮੈਂ ਦਿਖਾਉਂਗੀ ਉਸ ਵੀਡੀਓ ਨੂੰ ਪਰ ਮੈਂ ਉਹਨੂੰ ਕਵਰ ਕਰਕੇ ਦਿਖਾ ਰਹੀ ਹਾਂ ਮੈਂ ਉਹਨੂੰ ਨੰਗਾ ਨਹੀਂ ਦਿਖਾ ਰਹੀ ਸੋ ਮੈਨੂੰ ਲੋਕਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਐਦਾਂ ਹੀ ਫਿਰ ਮੇਰੇ ਮਾਮਾਈ ਦੀਆਂ ਬੇਟੀਆਂ ਉਹਨਾਂ ਨੇ ਉਹਨਾਂ ਨੂੰ ਕਿਸੇ ਨੇ ਐਦਾਂ ਕਿਹਾ ਵੀ ਐਦਾਂ ਦਾ ਕਰਕੇ ਵੇਖੀ ਤੁਹਾਡੀ ਤਾਂ ਭੈਣ ਦੀ ਮਤਲਬ ਐਦਾਂ ਵੀਡੀਓ ਮੇਰੇ ਮਾਮਾਈ ਦੀ ਬੇਟੀਆਂ ਨੇ ਜਵਾਬ ਦਿੱਤਾ ਫਿਰ ਕੀ ਹੋ ਗਿਆ ਵੀ ਵੀ ਸਾਡੀ ਦੀਦੀ ਕੋਈ ਗਲਤ ਥੋੜੀ ਕਰਦੀ ਐ ਜਿਹੜੇ ਫੇਮਸ ਹੁੰਦੇ ਉਹਨਾਂ ਦੀ ਪੈਂਦੀ ਮਤਲਬ ਕਹਿੰਦੇ ਨੇ ਗੱਲਾਂ ਵੀ ਉਹਨਾਂ ਦੀ ਹੁੰਦੀਆਂ ਜਿੱਦੇ 'ਚ ਕੋਈ ਗੱਲ ਹੁੰਦੀ ਆ ਫੇ ਮਤਲਬ ਮੈਂ ਫਿਰ ਵੀ ਲੋਕਾਂ ਨੂੰ ਇਹ ਚੀਜ਼ ਕਹਿਣਾ ਚਾਹੁੰਨੀ ਆ ਵੀ ਜਿਵੇਂ AI ਤੇ ਗਲਤ ਕਰ ਰਿਹਾ ਵੀ ਤੁਸੀਂ ਘਬਰਾਓ ਨਾ ਕੁੜੀਆਂ ਲਈ ਤੁਸੀਂ ਇਹ ਗੱਲ ਕਰ ਰਹੇ ਸੀ ਮੈਂ ਕਿਹਾ ਵੀ AI ਅੱਜ ਕੱਲ ਇੰਨਾ ਕ ਐਡਵਾਂਸ ਹੋ ਗਿਆ ਤੇ ਹੁਣ ਤੱਕ ਇਹ ਵੀ ਪਤਾ ਕਰਨਾ ਮੁਸ਼ਕਲ ਹੋ ਗਿਆ ਵੀ ਉਹ ਸੱਚੀ ਅਸਲੀ ਆ ਕਿ ਨਕਲੀ ਆ ਤੇ ਇਹਦੇ ਨਾਲ ਬਹੁਤ ਸਾਰੀਆਂ ਕੁੜੀਆਂ ਦਾ ਫਿਊਚਰ ਵੀ ਖਤਰੇ ਦੇ ਵਿੱਚ ਜਿਵੇਂ ਤੁਹਾਡੇ ਨਾਲ ਥੋਡੀਆਂ ਨਾ ਵੀ ਅਸ਼ਲੀਲ ਤਸਵੀਰਾਂ ਬਣਾ ਦਿੱਤੀਆਂ ਗਈਆਂ ਤੁਹਾਡਾ ਫੇਸ ਲਾ ਕੇ ਤੇ ਇੱਕ ਘੱਟੋ ਘੱਟ ਤੁਸੀਂ ਆਪ ਦੇ ਵਿਊਜ਼ ਲਈ ਕਿਸੇ ਦਾ ਚਿਹਰਾ ਤਾਂ ਨਾ ਵਰਤੋ ਜੇ ਜੀਨੇ ਕਰਨੋ ਆਪ ਕਰ ਲੈ ਇੱਕ ਵਾਰੀ ਤਾਂ ਮੈਂ ਵੀ ਘਬਰਾ ਗਈ ਸੀ ਮੈਂ ਸੱਚੀ ਦੱਸਾਂ ਮੈਨੂੰ ਬੜਾ ਫੀਲ ਹੋਣ ਲੱਗ ਗਿਆ ਸੀ ਜਦੋਂ ਲੋਕੀ ਕਹਿਣ ਲੱਗ ਗਏ ਸੀ ਅਸੀਂ ਰਾਜਸਥਾਨ ਰਹਿੰਦੇ ਆ ਸਾਨੂੰ ਮਤਲਬ ਸਾਰੇ ਕਹਿਣ ਲੱਗ ਗਏ ਸੀ ਕਿ ਆਸਪਰੋਸ ਵਾਲੇ ਵੀ ਮੈਨੂੰ ਫੋਨ ਆਣ ਲੱਗੇ ਅਰੇ ਨੀਹਾ ਉਹ ਤਾਂ ਤੁਹਾਡੀ ਫੋਟੋ ਨਹੀਂ ਥੀ ਅਰੇ ਉਹ ਤੁਮੋ ਕੀ ਹੈ ਯਾਰ ਮੈਨੇ ਤਾਂ ਮੂਝੇ ਤਾਂ ਨਹੀਂ ਲੱਗਦਾ ਫਿਰ ਇੰਨੀ ਵਾਇਰਲ ਹੋ ਗਈ ਸੀ ਉਹ ਇੰਨੀ ਵਾਇਰਲ ਹੋ ਗਈ ਸੀ ਉਹ ਇੰਨੀ ਮੇਰੀ ਆਈਡੀ ਵਾਇਰਲ ਨਹੀਂ ਹੋਈ ਸੀ ਜਿੰਨੀ ਉਹ ਫੇਕ ਆਈਡੀ ਵਾਇਰਲ ਹੋ ਗਈ ਸੀ ਤੇ ਮਤਲਬ ਮੈਨੂੰ ਫੋਨ ਕਰਕੇ ਨਾ ਸੀ ਜਿੰਨਾਂ ਦੇ ਕਿਰਾਏ ਤੇ ਰਹਿੰਦੇ ਸੀਗੇ ਉੱਥੇ ਕਿਰਾਏ ਤੇ ਰਹਨੇ ਆ ਸੀ ਉਹਨਾਂ ਦਾ ਫੋਨ ਆਇਆ ਕਹਿੰਦੇ ਨੀਹਾ ਇਹ ਤੁਹਾਡੀ ਫੋਟੋ ਜੈਸੀ ਲੱਗ ਰਹੀ ਹੈ ਤੁਹਾਡੇ ਭਈਆ ਨੇ ਮੈਨੂੰ ਦਿਖਾਇਆ ਉਹਨਾਂ ਦੇ ਹਸਬੰਦ ਨੇ ਕਹਿੰਦੇ ਪਰ ਮੈਨੇ ਬੋਲਾ ਕਿ ਉਹ ਲੜਕੀ ਐਸੀ ਨਹੀਂ ਹੈ ਉਹ ਲੜਕੀ ਐਸੀ ਨਹੀਂ ਹੈ ਮੈਨੇ ਤਾਂ ਕਦੇ ਨਹੀਂ ਹਾਂ ਕੋਈ ਐਸੇ ਦੇਖਿਆ ਹੀ ਨਹੀਂ ਮੈਂ ਇਨਾ ਟਾਈਮ ਨੂੰ 4 ਸਾਲ ਹੋ ਗਏ ਉੱਥੇ ਰਹਿੰਦੇ ਨੂੰ ਉਹਨਾਂ ਨੇ ਵੀ ਦੇਖਿਆ ਹੀ ਹੋਇਆ ਆਪਾਂ ਨੂੰ ਰੰਨੇ ਆ ਉਹਨਾਂ ਦੇ ਵਿੱਚ ਰੰਨੇ ਆ ਤੇ ਫਿਰ ਮੈਨੂੰ ਦੱਸਿਆ ਮੈਂ ਕਹਾ ਵੀ ਭਾਬੀ ਇਹ AI ਸੇ ਚੱਲ ਰਹਾ ਹੈ ਜੋ ਵੀ ਹੈ ਫਿਰ ਮੈਂ ਕੰਪਲੀਟ ਵੀ ਕੀਤੀ ਸਾਈਬਰ ਕ੍ਰਾਈਮ 'ਚ ਕੰਪਲੀਟ ਕੀਤੀ ਸੀਗੀ ਇਸ ਚੀਜ਼ ਲਈ ਮੈਂ ਇੱਕ ਵਾਰੀ ਡੋਲ ਗਈ ਸੀਗੀ ਮੈਂ ਆਪਦੇ ਹਸਬੰਦ ਨੂੰ ਨਾ ਬਹੁਤ ਮਤਲਬ ਬੋਝ ਗਈ ਸੀ ਮੈਂ ਕਹਾ ਯਾਰੋ ਮੈਂ ਕਹ ਤੂੰ ਤੁਸੀਂ ਆਫਿਸ ਚ ਜਾਂਦੇ ਹੋ ਵੀ ਤੁਹਾਨੂੰ ਕੋਈ ਕਹਿ ਦੇਵੇ ਵੀ ਭਈਆ ਭਾਬੀ ਕੀ ਐਸੇ ਐਸੇ ਵੀਡੀਓ ਆ ਮੈਂ ਕਹ ਤੁਹਾਡੀ ਫਿਰ ਵੀ ਬੇਸਤੇ ਵਾਲਾ ਕੰਮ ਆ ਤੁਸੀਂ ਇੰਨੇ ਅੱਛੀ ਪੋਸਟ ਤੇ ਬੈਠੇ ਹੋ ਹਨਾ ਮੈਂ ਤੁਹਾਡੇ ਨਾਲ ਕਿਤੇ ਜਾਣਾ ਵੀ ਹੁੰਦਾ ਅੰਦਰ ਬਾਹਰ ਤੇ ਹਸਬੰਦ ਨੇ ਕਿਹਾ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਮੈਂ ਆਪੇ ਜਵਾਬ ਦੇ ਦੂੰਗਾ ਤੇ ਸਭ ਤੋਂ ਵੱਡੀ ਗੱਲ ਉਹਨਾਂ ਦੇ ਮੈਨੂੰ ਕੀ ਸਹੀ ਲੱਗੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਦੇਖਨੇ ਹਾਂ ਜਿਹੜੇ ਪੜ੍ਹੇ ਲਿਖੇ ਲੋਗ ਆ ਨਾ ਉਹ ਤੈਨੂੰ ਕਦੇ ਇਹ ਚੀਜ਼ ਨਹੀਂ ਪੁੱਛਣਗੇ ਵੀ ਤੇਰੀ ਵੀਡੀਓ ਜਿਹੜੇ ਤੇਰੇ ਨਾਲ ਰਹੇ ਹੋਏ ਆ ਜਿਹੜੇ ਤੈਨੂੰ ਜਾਣਦੇ ਆ ਉਹ ਤੈਨੂੰ ਇਹ ਚੀਜ਼ ਕਹਿਣਗੇ ਵੀ ਨਹੀਂ ਫੋਨ ਕਰਕੇ ਕਿ ਤੇਰੀ ਅਸੀਂ ਫੋਟੋ ਦੇਖੀ ਸੀਗੀ ਗਲਤ ਕੱਪੜਿਆਂ 'ਚ ਕਿਉਂਕਿ ਉਹ ਤੈਨੂੰ ਜਾਣ ਜਾਣਦੇ ਆ ਪਲੱਸ ਉਹ ਪੜ੍ਹੇ ਹੋਏ ਆ ਇਹ ਅਨਪੜ ਲੋਗ ਤੇਰੇ ਤੋਂ ਸਵਾਦ ਲੈਣ ਲਈ ਕਰਨਗੇ ਤੈਨੂੰ ਪਤਾ ਨਾ ਤੂੰ ਸਹੀ ਆ ਮੈਂ ਹਾਂ ਅੱਜ ਕਹਿੰਦੇ ਮੇਰੇ ਫਰੈਂਡ ਸਰਕਲ 'ਚ ਸਾਰੇ ਸਿਆਣੇ ਆ ਤੇ ਮੈਨੂੰ ਪਤਾ ਮੇਰੀ ਵਾਈਫ ਸਹੀ ਆ ਇਹਨੂੰ ਕੋਈ ਲੋੜ ਨਹੀਂ ਡਿਲੀਟ ਕਰਨ ਦੀ ਬਾਕੀ ਤੇਰਾ ਜਿਵੇਂ ਜੀ ਕਰਦਾਵੇਂ ਕਰ ਲੈ ਮੈਂ ਡਿਲੀਟ ਨਹੀਂ ਕੀਤੀ ਫਿਰ ਮੇਰੇ ਹਸਬੰਦ ਨੇ ਵੀ ਸਾਈਬਰ ਕ੍ਰਾਈਮ 'ਚ ਰਿਪੋਰਟ ਪਾਈ ਮੈਂ ਵੀ ਪਾਈ ਤੇ ਉਹਨੇ ਫਿਰ ਜਿਹੜੇ ਬੰਦੇ ਨੇ ਮੇਰੀਆਂ ਵੀਡੀਓਜ਼ ਫੋਟੋਜ਼ ਪਾਈ ਸੀ ਉਹਨੇ ਡਿਲੀਟ ਤਾਂ ਕਰਤੀਆਂ ਪਰ ਉਹਨੇ ਹੁਣ ਮੇਰੀ ਜਗ੍ਹਾ ਤੇ ਇੱਕ ਹੋਰ ਵਿਚਾਰੀ ਕੁੜੀ ਹੈਗੀ ਆ ਉਹਦੇ ਯੂਜ਼ ਕਰ ਰਿਆ ਪਰ ਮੈਂ ਫਿਰ ਵੀ ਸਾਰੀਆਂ ਕੁੜੀਆਂ ਨੂੰ ਤੇ ਜਿਹੜੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਮਤਲਬ ਬਣਾਉਂਦੀਆਂ ਵੀਡੀਓਜ਼ ਬਣਾਉਂਦੀਆਂ ਮੈਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹਨੀ ਆ ਵੀ ਤੁਸੀਂ ਘਬਰਾਉਣਾ ਨਹੀਂ ਇਸ ਚੀਜ਼ ਨੂੰ ਲੈ ਕੇ ਜੇ ਤੁਸੀਂ ਸਹੀ ਹੋ ਤਾਨੂੰ ਪਤਾ ਕਿ ਤੁਸੀਂ ਸਹੀ ਹੋ ਤੁਸੀਂ ਘਬਰਾਉਣਾ ਨਹੀਂ ਤੇ ਪਲੱਸ ਉਹਨਾਂ ਦੇ ਪੇਰੈਂਟਸ ਹਸਬੰਡ ਜਾਂ ਭਰਾ ਕੋਈ ਵੀ ਆ ਜਾਂ ਤਾਂ ਅਨਮੈਰਿਡ ਆ ਜਾਂ ਫਿਰ ਤੁਸੀਂ ਮੈਰਿਡ ਹੋ ਕੁੜੀ ਹੋ ਵੀ ਤੁਹਾਨੂੰ ਕੋਈ ਘਬਰਾਣ ਦੀ ਲੋੜ ਨਹੀਂ ਹੈਗੀ ਤੁਹਾਡੀ ਫੈਮਿਲੀ ਨੂੰ ਪਲੱਸ ਤੁਹਾਡੇ ਰੱਬ ਨੂੰ ਪਤਾ ਹੋਣਾ ਚਾਹੀਦਾ ਤੁਸੀਂ ਸਹੀ ਹੋ ਲੋਕੀ ਤੁਹਾਨੂੰ ਨਹੀਂ ਛੱਡਣਗੇ ਆਪਾਂ ਤਾਂ ਕੀ ਚੀਜ਼ ਆ ਜੀ ਤੁਸੀਂ ਇਹ ਦੇਖੋ ਲੋਕੀ ਲੋਕੀ ਮਤਲਬ ਆਪਣੇ ਬਾਬਾ ਜੀ ਨੂੰ ਆਪਾਂ ਗੁਰੂ ਨਾਨਕ ਦੇਵ ਜੀ ਨੂੰ ਬੋਲਦੀਏ ਗੁਰੂ ਅਰਜਨ ਦੇਵ ਜੀ ਨੂੰ ਬੋਲਦੀਏ ਹੁਣ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੋਟੋਆਂ